ਰੁਕ ਜਾਓ ਮਾੜਾ ਜਿਹਾ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਧਰੋਂ ਆਏ ਹੋ?
ਮੈਂ ਪਠਾਨਕੋਟੋਂ।
ਪਠਾਨਕੋਟੋਂ। ਇਹ ਸੜਕ ਦੇ ਕੀ ਹਾਲਾਤ?
ਹਾਲਾਤ ਤੇ ਮਾੜੇ ਆ ਜੀ।
ਮਾੜੇ ਹੀ ਆ?
ਹਾਂਜੀ।
ਟੁੱਟੀ ਹੈ?
ਹਾਂਜੀ।
ਭਰਾ ਜੀ, ਕਿੱਧਰੋਂ ਆਏ ਹੋ?
ਸੌਦਾ ਲੈ ਕੇ ਆਏ ਜੀ ਦਿਨ।
ਕਿੱਧਰੋਂ ਆਏ ਹੋ, ਕਿੱਥੋਂ ਆਏ ਸੌਦਾ ਲੈ ਕੇ?
ਦੀਨਾਨਗਰੋਂ।
ਸੜਕ ਦੇ ਕੀ ਹਾਲਾਤ ਹੈ?
ਮਾੜੇ ਆ ਬਹੁਤ ਸਰ।
ਮਾੜੇ ਆ?
ਹਾਂਜੀ।
ਕਿੰਨੇ ਕੁ ਸਮੇਂ ਤੋਂ ਮਾੜੇ ਆ?
ਸਰ, ਕਾਫੀ ਦੇਰ ਹੋ ਗਿਆ, ਮਤਲਬ 2-3 ਸਾਲ ਤੋਂ ਮੈਂ ਇੱਧਰ ਦੇਖਣ ਡਿਆ, ਟੁੱਟੀ ਦੀ ਸਰ।
2-3 ਸਾਲ ਹੀ ਵੇਖੇ ਸਿਰਫ?
ਹਾਂਜੀ।
ਸਿਰਫ 2-3 ਸਾਲ ਤੋਂ ਵੱਧ?
ਘੱਟ ਹੀ ਆਉਣਾ ਮੈਂ ਇੱਧਰ।
ਅੱਛਾ, ਆਉਣਾ।
ਹਾਂਜੀ ਸਰ, ਪਿੰਡ ਮੇਰਾ ਬਾਹਮਣੀ ਸਰ।
ਅੱਛਾ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੜਕ ਦੇ ਕੀ ਹਾਲਾਤ ਹੈ?
ਹਾਲਾਤ ਮਾੜੇ ਆ ਜੀ, ਦੇਖੋ ਸਾਰੀ ਟੁੱਟੀ ਪਈ ਹੈ।
ਕਿੰਨੀ ਕੁ ਟੁੱਟੀ ਹੈ?
ਇਹ ਅੱਧੀ ਟੁੱਟੀ ਪਈ ਹੈ, ਦੇਖ ਲਓ ਤੁਹਾਡੇ ਸਾਹਮਣੇ ਹੀ ਜੋ ਵੀ ਹੈਗਾ।
ਕਿੰਨੇ ਕੁ ਸਾਲ ਹੋ ਗਏ, ਆਈਡੀਆ ਕੁਛ?
ਇਹ 2-3 ਸਾਲ ਤੋਂ ਟੁੱਟੀ ਆ ਰਹੀ ਹੈ ਜੀ, 3 ਕੁ ਸਾਲ ਤੋਂ ਲਗਭਗ ਲਾ ਲਓ ਤੁਸੀਂ।
3 ਸਾਲ ਤੋਂ?
ਹਾਂਜੀ।
ਬਣੀ ਕਦੋਂ ਦੀ ਹੈ ਭਲਾ?
ਇਹ ਬਣੀ ਮੈਡਮ ਨੇ ਬਣਾਈ ਸੀ, ਅਰੁਣਾ ਚੌਧਰੀ ਨੇ। ਉਹ ਲਗਭਗ 10 ਸਾਲ ਹੋ ਗਏ ਹੋਣਗੇ।
ਕਦੋਂ ਬਣਾਈ ਸੀ? 10 ਸਾਲ ਪਹਿਲਾਂ ਬਣਾਈ ਸੀ?
ਹਾਂਜੀ, ਹਾਂਜੀ।
ਟੁੱਟੀ ਨੂੰ ਸਿਰਫ 3 ਸਾਲ ਹੋਏ ਆ?
ਹਾਂ, 3-4 ਸਾਲ ਹੋ ਗਏ।
ਜਦੋਂ ਭਗਵੰਤ ਮਾਨ ਆਇਆ ਉਦੋਂ ਟੁੱਟ ਗਈ।
ਉਦੋਂ ਟੁੱਟ ਗਈ ਜੀ।
ਹੈ ਨਾ? ਨਵੀਂ ਸਰਕਾਰ ਨੇ ਤੋੜੀ।
ਇਹ ਮਾਨ ਹੋਣਾਂ ਨੇ ਤੋੜਤੀ, ਮੁੜ ਕੇ ਬਣਾਈ ਨਹੀਂ।
ਮੁੜ ਕੇ ਬਣਾਈ ਨਹੀਂ।
ਮੁੜ ਕੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਕੀ ਸੜਕ ਦੇ ਬਹੁਤ ਮਾੜੇ ਹਾਲਾਤ ਆ ਜੀ, ਬਹੁਤ ਟੁੱਟੀ ਹੋਈ ਆ।
ਸਰ, ਸੜਕ ਦੇ ਕੀ ਹਾਲਾਤ? ਕਿੰਨੇ ਕੁ ਸਾਲ ਹੋ ਗਏ ਟੁੱਟੀ ਨੂੰ?
ਇਹ 2-3 ਸਾਲ ਤੋਂ ਇਹੀ ਦੇਖਦੇ ਪਏ ਆ, ਜਦੋਂ ਦੀ ਸਰਕਾਰ ਆਈ ਹੈ, ਇਹੋ ਹਾਲ ਆ ਇਹਦਾ।
ਤੇ ਹਾਲਾਤ ਕੀ ਹੋਣਗੇ, ਬਣੇਗੀ ਸੜਕ ਜਾਂ ਨਹੀਂ ਬਣੇਗੀ?
ਇਹ ਹੁਣ ਕੀ ਕਿਹਾ ਜਾ ਸਕਦਾ, ਇਹ ਸਰਕਾਰਾਂ ਤੇ ਡਿਪੈਂਡ ਕਰਦਾ ਸਭ ਆਦਰ।
ਕੋਈ ਬਣਦਾ ਨਹੀਂ ਆਈ।
ਅਜੇ ਕੋਈ ਪਾਸ ਹੀ ਨਹੀਂ ਕੀਤੀ ਇਹਨਾਂ ਨੇ, ਹਲਕਾ ਇੰਚਾਰਜ ਨੇ ਕੀਤਾ ਹੀ ਕੱਖ ਨਹੀਂ ਇੱਥੇ।
ਕੁਝ ਨਹੀਂ ਕੀਤਾ।
ਸਾਡੇ
ਕਹਿੰਦੇ 19,000 ਕਿਲੋਮੀਟਰ ਸੜਕਾਂ ਜਿਹੜੀਆਂ ਸਰਕਾਰ ਲੱਗੀ ਬਣਾਉਣ।
ਸਾਡੇ ਦੀਨਾਨਗਰ ਬਲਾਕ 'ਚ ਕੋਈ ਸੜਕ ਨਹੀਂ ਬਣੀ ਜੀ।
ਨਾ ਹੀ ਬਣਨੀ।
ਨਾ ਹੀ ਬਣਨੀ ਹੈ। ਇਹ ਮੈਂ ਕਾਂਗਰਸ ਸਰਕਾਰ ਹੀ ਇਹ ਕਾਂਗਰਸ ਸਰਕਾਰ ਹੀ ਬਣਾ ਗਈ ਸੜਕਾਂ ਜਿਹੜੀਆਂ ਬਣਾ ਗਈ।
ਕਹਿੰਦੇ ਆ ਬਣਨ ਜਾ ਰਹੀਆਂ।
ਅੱਛਾ। ਉਹਨਾਂ ਦੇ ਰਾਜ 'ਚ ਹੀ ਬਣਦੀਆਂ, ਉਹਦੇ ਬਾਅਦ ਕੋਈ ਸੁੱਧ ਬੁੱਧ ਨਹੀਂ ਰਹਿੰਦਾ ਇਹਨਾਂ
ਕੋਈ ਨਹੀਂ ਹੋਣੀ, ਬਦਲਾਅ ਵਾਲੀ ਦਾ ਖਤਮ ਹੋ ਗਿਆ ਕੰਮ।
ਖਤਮ ਹੈ ਜੀ।
ਕੋਈ ਬਦਲਾਅ ਨਹੀਂ ਆਉਣਾ।
ਕੋਈ ਬਦਲਾਅ ਨਹੀਂ ਹੈਗਾ ਜੀ।
ਧੰਨਵਾਦ। ਸੜਕਾਂ ਦੇ ਕੀ ਹਾਲਾਤ? ਇਹਨੂੰ ਕਿੰਨਾ ਚਿਰ ਹੋਇਆ ਟੁੱਟੀ ਨੂੰ ਕਦੋਂ ਦੀ?
ਬਣੀ ਨੂੰ ਤੇ ਜੀ 20 ਸਾਲ ਹੋ ਗਿਆ।
20 ਸਾਲ ਹੋ ਗਏ।
ਹਾਂਜੀ, 20 ਸਾਲ ਹੋ ਗਿਆ। ਅਸੀਂ 20 ਸਾਲ ਤੋਂ ਬਾਅਦ ਮੁੜ ਕੇ ਦੁਬਾਰਾ ਇੱਥੇ ਕੋਈ ਲੁੱਕ ਪੈਂਦੀ ਨਹੀਂ ਦਿਖੀ, ਉਹ ਸੜਕ ਬਣਦੀ ਨਹੀਂ ਦਿਖੀ। ਸਰਕਾਰ ਜਿਹੜੀ ਵੀ ਆਂਦੀ ਆ, ਮੁੜ ਕੇ ਉਹ ਗੌਰ ਨਹੀਂ ਕਰਦੀ। ਤੇ ਸਾਡੀ ਇਹੋ ਹੀ ਬੇਨਤੀ ਹੈ ਜੀ, ਇਹ ਸੜਕ ਦੀ ਕਾਰਵਾਈ ਜਿਹੜੀ ਕੀਤੀ ਜਾਏ। ਅਸੀਂ ਇੱਥੇ ਡੀਕਣੇ ਆ।
ਮੈਂ ਜਿਹੜੀ ਗੱਲ ਪੁੱਛਦਾ ਉਹ ਦੱਸੋ ਕਿ ਇਹ ਟੁੱਟੀ ਨੂੰ ਕਿੰਨੇ ਸਾਲ ਹੋ ਗਏ ਆ ਟੁੱਟੀ ਨੂੰ?
ਟੁੱਟੀ ਨੂੰ ਜੀ 10 ਸਾਲ ਹੋ ਗਿਆ।
ਹੋ ਗਏ ਆ?
ਹਾਂਜੀ, ਹੋ ਗਏ ਮੈਡਮ, ਕੋਈ ਨਹੀਂ, ਨਵੀਂ ਸਰਕਾਰ ਤੇ ਹੁਣ ਆਈ ਹੈ ਤੇ ਨਵੀਂ ਸਰਕਾਰ ਨੇ ਵੀ ਨਹੀਂ ਕਾਰਵਾਈ ਕੀਤੀ।
ਲੋਕ ਕਹਿੰਦੇ ਤਿੰਨ ਕੁ ਹੋਏ ਆ ਨਵੀਂ ਸਰਕਾਰ ਵੇਲੇ। ਕਾਰਵਾਈ ਨਹੀਂ ਕੀਤੀ, ਪਰ ਟੁੱਟੀ ਤੇ ਪਹਿਲਾਂ ਦੀ ਏ।
ਹਾਂ, ਟੁੱਟੀ ਪਹਿਲਾਂ ਦੀ ਆ।
ਟੁੱਟੀ ਪਹਿਲਾਂ ਦੀ ਲੋਕ ਤੰਗ ਹੈ।
ਹਾਂਜੀ, ਟੁੱਟੀ। ਹਾਂਜੀ, ਲੋਕ ਤੰਗ ਆ ਜੀ।
ਕੀ ਹਾਲਾਤ ਹੈ?
ਬੜੇ ਮਾੜੇ।
ਕਦੋਂ ਕੁ ਦੀ ਟੁੱਟੀ ਹੈ, ਪਤਾ ਆਈਡੀਆ ਕੋਈ?
ਮੈਨੂੰ 4 ਸਾਲਾਂ ਤੋਂ ਖੰਡਰ ਹੀ ਕਹਿ ਸਕਦੇ ਆਪਾਂ। ਪਿਛਲੇ ਜਿਹੜੇ 4 ਸਾਲ, ਟੁੱਟੀ ਦੀ ਤੇ ਪਹਿਲਾਂ ਦੀ, ਪਰ ਜਿਹੜੇ ਪਿਛਲੇ 4 ਸਾਲ ਆ, ਉਹ ਤੋਂ ਖੰਡਰ ਹੀ ਹਾਲਾਤ ਕਹਿ ਜ਼ਿਆਦਾ ਖੰਡਰ ਹੋ ਗਈ।
ਜ਼ਿਆਦਾ ਖੰਡਰ ਹੋ ਗਈ। 4 ਸਾਲ ਕਿਤੇ ਨਹੀਂ ਗਏ, ਹੈ ਨਾ?
ਹਾਂ।
ਤੇ ਟੁੱਟੀ ਇਹ ਪਹਿਲਾਂ ਦੀ ਆ, ਬਣਦੀ ਕਦੋਂ ਵੇਖੀ ਤੁਸੀਂ? ਤੁਹਾਡੀ ਹੋਸ਼ 'ਚ ਬਣਦੀ ਵੇਖੀ ਤੁਸੀਂ?
ਬਣਦੀ ਵੇਖੀ ਆ, ਪਰ ਉਹ ਬਣਦੀ ਨਾਲ ਹੀ ਟੁੱਟ ਗਈ ਆ। ਲਿਪਾ ਪੋਚੀ ਕੀਤੀ ਆ ਸੜਕ ਚੰਗੀ ਤਰ੍ਹਾਂ ਬਣੀ ਨਹੀਂ ਸੀ, ਕਿਉਂਕਿ ਡਿਫੈਂਸ ਰੋਡ ਹੈਗਾ ਤੇ ਡਿਫੈਂਸ ਜਿਹੜਾ ਰੋਡ ਆ, ਉਹਦੇ ਹਿਸਾਬ ਨਾਲ ਰੋਡ ਬਣਿਆ ਨਹੀਂ ਇਹ।
ਠੀਕ ਹੈ, ਧੰਨਵਾਦ, ਧੰਨਵਾਦ, ਧੰਨਵਾਦ।
ਨਵੀਂ ਬਣੀ ਨਹੀਂ।
ਤੇ ਦੱਸ ਦਈਏ ਕਿ ਲੋਕ ਆਵਾਜਾਈ ਵਾਲੇ ਜੋ ਪਰੇਸ਼ਾਨ ਨੇ, ਉਹ ਕੀ ਕਹਿ ਰਹੇ ਆ, ਉਹਨਾਂ ਬਾਰੇ ਸਾਰੀ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਆ। ਬਹੁਤ ਸਾਰੇ ਚਹੇਤੇ ਨਵੀਆਂ ਸਰਕਾਰਾਂ ਦੇ ਤੇ ਬਹੁਤ ਪੁਰਾਣੀਆਂ ਦੇ ਇੱਥੇ ਆ ਰਹੇ ਆ ਔਰ ਸਾਰਿਆਂ ਨਾਲ ਗੱਲਬਾਤ ਜਿਹੜੀ ਆ ਉਹ ਸਾਂਝੀ ਕਰਾਂਗੇ।
ਤੇ ਇਹ ਹੁਣ ਸਾਰੇ ਜੋ ਵੀ ਆਵਾਜਾਈ ਆ, ਹਰ ਇੱਕ ਨੂੰ ਰੋਕਿਆ ਜਾਵੇਗਾ ਔਰ ਪੁੱਛਿਆ ਜਾਵੇਗਾ, ਅਲੱਗ-ਅਲੱਗ ਵਿਊ ਲਏ ਜਾਣਗੇ ਕਿ ਇਹ ਕੀ ਕਹਿਣਾ ਹੈ ਇਹਨਾਂ ਦਾ। ਇਹਦੇ ਬਾਰੇ ਪੂਰੀ ਗੱਲਬਾਤ ਕਰਾਂਗੇ। ਹੁਣ ਇੱਕ ਮੋਟਰਸਾਈਕਲ ਹੋਰ ਆਇਆ, ਇਹ ਭਰਾ ਨੂੰ ਖਿਲਾਰਦੇ ਆ। ਬਸ, ਬਸ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੜਕ ਦੇ ਕੀ ਹਾਲਾਤ?
ਸੜਕ ਦੇ ਮਾੜੇ ਹਾਲਾਤ ਆ ਜੀ।
ਮਾੜੇ ਹੀ ਆ?
ਹਾਂਜੀ।
ਕੋਈ ਚੰਗਾ ਕਹਿਣ ਵਾਲਾ ਨਹੀਂ ਆਇਆ ਜੀ।
ਬਣੀ ਮਗਰੋਂ ਆ, ਟੁੱਟੀ ਪਹਿਲਾਂ ਆ।
ਹਾਂ ਹਾਂ, ਠੀਕ ਹੈ, ਠੀਕ ਹੈ।
ਇਸ ਕਰਕੇ ਡੇਲੀ ਸਾਡਾ ਅਪ ਡਾਊਨ ਆ ਸੜਕ ਤੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਬੁਰੇ ਹਾਲਾਤ ਹੈ।
ਬਹੁਤ ਬੁਰੇ ਹਾਲਾਤ ਹੈ।
ਹਾਂਜੀ।
ਪੂਰੀ ਟੁੱਟੀ ਪਈ ਹੈ?
ਪੂਰੀ ਟੁੱਟੀ ਪਈ ਹੈ।
ਠੀਕ ਹੈ, ਧੰਨਵਾਦ। ਹਰ ਆਵਾਜਾਈ ਵਾਲੇ ਤੋਂ ਪੁੱਛਿਆ ਜਾਵੇਗਾ ਕਿ ਇਹ ਸੜਕ ਟੁੱਟੀ ਹੈ ਜਾਂ ਬਣੀ ਹੈ, ਕਿਉਂਕਿ ਬਹੁਤ ਸਾਰੇ ਚਹੇਤੇ ਪੁਰਾਣੀਆਂ ਸਰਕਾਰਾਂ ਦੇ ਤੇ ਬਹੁਤ ਨਵੀਆਂ ਦੇ ਇਸ ਰੋਡ ਦੇ ਉੱਤੇ ਆਉਣ ਵਾਲੇ ਆ ਔਰ ਹਰ ਇੱਕ ਤੋਂ ਜਾਣਕਾਰੀ ਲਵਾਂਗੇ ਤੇ ਇੱਕ ਵੀ ਬੰਦਾ ਨਹੀਂ ਕਹਿਣ ਵਾਲਾ ਕਿ ਰੋਡ ਸਾਫ਼ ਹੈ। ਲੇਕਿਨ ਜੇ ਦੱਸ ਦਈਏ ਤੇ ਮੰਤਰੀਆਂ ਤੇ ਐਮਐਲਏਆਂ ਨੂੰ ਇਹ ਸੜਕ ਦਿਖਾਈ ਨਹੀਂ ਦਿੰਦੀ। ਲੋਕਾਂ ਨੂੰ ਵਿਖਾਈ ਦੇ ਰਹੀ ਹੈ ਕਿ ਟੁੱਟੀ ਏ, ਲੇਕਿਨ ਇਹਨਾਂ ਮਲਾਈ ਖਾਣ ਵਾਲਿਆਂ ਨੂੰ ਸੜਕ ਵੱਲ ਧਿਆਨ ਨਹੀਂ ਜਾਂਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਉਹ ਬਿਲਕੁਲ ਹਾਈ ਫਾਈ ਗੱਡੀਆਂ ਨੇ, ਹੂਟਰ ਲੱਗੇ ਆ, ਤਾਂ ਡਰਾਈਵਰ ਜਿਹੜਾ ਉਹ ਆਰਾਮ ਨਾਲ ਅੱਗੇ ਪਰਦਾ ਕਰ ਦਿੰਦਾ ਤਾਂ ਗੱਡੀ ਖਿੱਚੀ ਜਾਂਦੇ ਆ। ਹੂਟਰ ਵੱਜਦੇ ਸੁਣਦੇ ਆ ਆਪਾਂ, ਲੇਕਿਨ ਸੜਕ ਵੱਲ ਧਿਆਨ ਨਹੀਂ ਪੈਣ ਦਿੰਦੇ, ਕਿਉਂਕਿ ਸ਼ੀਸ਼ੇ ਵੀ ਕਾਲੇ ਤਾਂ ਅੱਗੇ ਪਰਦੇ ਲੱਗੇ ਹੋਏ ਆ। ਤਾਂ ਜੇ ਇਹਨਾਂ ਨੂੰ, ਮੰਤਰੀਆਂ ਨੂੰ, ਐਮਐਲਏ ਨੂੰ ਛੋਟੇ ਹਾਥੀ ਦਿੱਤੇ ਜਾਣ ਤਾਂ ਫੇਰ ਇਹਨਾਂ ਨੂੰ ਪਤਾ ਲੱਗੇ ਕਿ ਸੜਕ ਟੁੱਟੀ ਏ ਜਾਂ ਕਿਵੇਂ ਆ। ਸੜਕ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਸਿਰਫ ਇਹੀ ਵੇਖਿਆ ਜਾ ਰਿਹਾ ਕਿ ਅਸੀਂ ਕਿਸੇ ਦੇ ਭੋਗ ਦੇ ਉੱਤੇ ਜਾਣਾ ਹੈ, ਕਿਸੇ ਦੇ ਵਿਆਹ 'ਚ ਸ਼ਗਨ ਦੇਣ ਜਾਣਾ, ਜਿੱਥੇ ਮੈਟ ਵਿਛੇ ਆ, ਸੋਫੇ ਲੱਗੇ ਆ, ਗੱਦੇ ਲੱਗੇ ਆ, ਸਿਰਫ ਉੱਥੇ ਪਹੁੰਚਣਾ ਹੈ। ਜੇ ਲੋਕਾਂ ਦੀਆਂ ਮੁਸ਼ਕਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਤਕਰੀਬਨ ਹੀ 90% ਐਮਐਲਏ ਤੇ ਮੰਤਰੀ ਸ਼ਨੀ ਐਤਵਾਰ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਆ, ਤਾਂ ਸ਼ਨੀ ਐਤਵਾਰ ਇਹ ਵੀਡੀਓ ਵੀ ਉਹਨਾਂ ਤੱਕ ਪਹੁੰਚਣੀ ਚਾਹੀਦੀ ਆ ਕਿ ਇਹ ਲੋਕਾਂ ਨੂੰ ਕਿ ਇਸ ਸੜਕਾਂ ਦੇ ਹਾਲਾਤ ਕੀ ਆ, ਲੋਕਾਂ ਦੀ ਮਜਬੂਰੀ ਕੀ ਆ, ਤੰਗੀ ਕੀ ਆ ਲੋਕਾਂ ਨੂੰ। ਤਾਂ ਜੇ ਅਸੀਂ ਫੇਰ ਦੁਬਾਰਾ ਤੁਹਾਨੂੰ ਰਿਪੀਟ ਕਰਾ ਦਈਏ ਕਿ ਦੀਨਾਨਗਰ ਤੋਂ ਬਹਿਰਾਮਪੁਰ ਨੂੰ ਜਾਣ ਵਾਲਾ ਰੋਡ, ਬਾਹਮਣੀ ਨੂੰ ਜਾਣ ਵਾਲਾ ਔਰ ਡਿਫੈਂਸ ਰੋਡ ਹੈ। ਹੁਣ ਪਿਛਲੇ ਦਿਨੀਂ ਜੰਗ ਦੇ ਐਲਾਨ ਹੋਏ ਸੀ ਤਾਂ ਸਾਨੂੰ ਇਹੀ ਫਿਕਰ ਪੈ ਗਿਆ ਕਿ ਸਾਡੀਆਂ ਗੱਡੀਆਂ ਫੌਜ ਦੀਆਂ ਬਾਰਡਰ ਤੱਕ ਪਹੁੰਚਣਗੀਆਂ ਜਾਂ ਨਹੀਂ। ਜੇ ਜਾਣਾ ਪੈ ਗਿਆ ਤੇ ਫੌਜ ਦੀਆਂ ਗੱਡੀਆਂ ਨੂੰ ਮੁਸ਼ਕਿਲ ਹੋ ਜਾਣੀ ਆ, ਲੇਕਿਨ ਐਮਐਲਏ ਦੀ ਗੱਡੀ ਜਿਹੜੀ ਆ ਉਹ ਪੂਰੇ ਪਿੰਡਾਂ 'ਚ ਜਾਣੀ ਚਾਹੀਦੀ ਆ, ਮੰਤਰੀਆਂ ਦੀਆਂ ਗੱਡੀਆਂ ਪੂਰੇ ਪਿੰਡਾਂ 'ਚ ਜਾਣੀਆਂ ਚਾਹੀਦੀਆਂ। ਔਰ ਫੇਰ ਅੱਗੇ ਕਾਰਵਾਈ ਜਿਹੜੀ ਆ ਉਹ ਇਹ ਕਰਦੇ ਆ ਕਿ ਸਿਰਫ ਇਹਨਾਂ ਭੋਗ, ਵਿਆਹਾਂ, ਸ਼ਾਦੀਆਂ ਤੇ ਜਾਣਾ।
ਹਲੋ ਆਇਆ।
ਜੀ।
ਸਤਿ ਸ਼੍ਰੀ ਅਕਾਲ।
ਇਹ ਸੜਕ ਦੇ ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਆ ਜੀ।
ਮਾੜੇ ਆ?
ਬਹੁਤ।
ਪੂਰੀ ਟੁੱਟੀ ਹੈ?
ਟੁੱਟੀ ਗਈ ਹੈ, ਖੱਡੇ ਵੀ ਹੋਏ ਫਿਰਦੇ ਆ, ਨੁਕਸਾਨ ਹੋਣ ਦਾ ਡਰ।
ਖਤਮ ਹੀ ਹੈ। ਆ ਦੱਸ ਦਈਏ ਸੜਕ ਦੇ ਹਾਲਾਤ ਅਸੀਂ ਬਾਰ-ਬਾਰ ਤੁਹਾਨੂੰ ਵਿਖਾ ਰਹੇ ਹਾਂ ਕਿ ਇਹ ਦੋਦਵਾ ਤੋਂ ਦੀਨਾ ਨਗਰ ਨੂੰ ਜੋ ਰਸਤਾ ਜਾਂਦਾ, ਇਹ ਭਰਾ ਸਾਡਾ ਦੋਦਵਾ ਹੀ ਪਿੰਡ ਦਾ। ਹੁਣ ਇਹ ਵੇਖਦੇ ਆ ਕਿਹੜੀ ਸਰਕਾਰ ਦਾ ਪੱਖ ਪੂਰਦਾ ਹੈ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਭਰਾ ਜੀ, ਇਹ ਸੜਕ ਦੇ ਕੀ ਹਾਲਾਤ ਹੈ?
ਹਾਲਾਤ ਮਾੜੇ ਹੀ ਹੈ।
ਕਿੰਨੇ ਕੁ ਸਾਲ ਹੋ ਗਏ ਮਾੜੇ ਹੋਏ ਨੂੰ?
2-2.5 ਸਾਲ ਹੋ ਗਏ ਇਹਨੂੰ ਮਾੜੇ ਹੋਏ ਦੇ।
ਨਵੀਂ ਸਰਕਾਰ ਵੇਲੇ ਹੀ?
ਆਹੋ, ਨਵੀਂ ਸਰਕਾਰ ਨੇ ਵੀ ਨਹੀਂ ਕੇਅਰ ਕੀਤੀ ਤੇ ਪੁਰਾਣੀ।
ਨਹੀਂ, ਟੁੱਟੀ ਕਦੋਂ ਦੀ ਹੈ, ਮੈਂ ਉਹ ਪੁੱਛਿਆ।
ਨਹੀਂ ਨਹੀਂ, ਇੰਨੇ ਕਿੱਥੋਂ ਹੋਇਆ? ਇਹ ਜਿਹੜੇ ਖੱਡੇ ਖੁੱਡੇ ਪਏ ਦੇ 5 ਸਾਲ ਕੇ 2-3 ਸਾਲ ਹੀ ਹੋਇਆ, 3 ਕੁ ਸਾਲ ਨਵੀਂ ਸਰਕਾਰ ਦੇ ਅੰਦਰ ਹੀ ਹੋਇਆ।
ਨਵੀਂ ਸਰਕਾਰ ਜਦੋਂ ਆਈ ਆ ਉਦੋਂ ਹੀ ਟੁੱਟੀ ਸੀ?
ਹਾਂ।
ਪਹਿਲੇ ਮਹੀਨੇ ਹੀ?
ਆਹੋ, ਲਾ ਲਓ ਤੁਸੀਂ ਮਤਲਬ ਪਹਿਲੇ।
ਆਹ ਲਾ ਲਓ, ਲਾ ਲਓ। ਬਹੁਤ ਸਾਰੇ ਚਹੇਤੇ ਤੁਹਾਨੂੰ ਮਿਲ ਜਾਣਗੇ ਪੁਰਾਣੀਆਂ ਸਰਕਾਰਾਂ ਦੇ ਤੇ ਬਹੁਤ ਸਾਰੇ ਚਾਹਣ ਵਾਲੇ ਮਿਲ ਜਾਣਗੇ ਨਵੀਂ ਸਰਕਾਰ ਦੇ। ਆ ਭਰਾ ਨੂੰ ਪੁੱਛਦੇ ਆ। ਭਰਾ ਜੀ, ਕੀ ਹਾਲ ਚਾਲ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਸੜਕ ਦੇ ਕੀ ਹਾਲਾਤ ਹੈ?
ਬਹੁਤ ਜ਼ਿਆਦਾ ਮਾੜੇ, ਬਹੁਤੇ ਹੀ ਜ਼ਿਆਦਾ।
ਕਿੰਨੇ ਕੁ ਮਾੜੇ ਆਈਡੀਆ ਹੀ ਕਹਿੰਦਾ? ਕਿੰਨੇ ਕੁ ਸਾਲ ਹੋ ਗਏ ਆ?
ਇਹ ਤਾਂ ਕਾਫੀ 5-7 ਸਾਲ ਵੱਧ ਹੀ ਹੋ ਗਏ, ਵੱਧ ਹੋ ਗਏ।
5-7 ਸਾਲ ਹੋ ਗਏ। ਪਿੰਡ ਤੁਹਾਡਾ ਵੀ ਦੋਦਵਾ ਤੇ ਪਿੰਡ ਦੋਦਵਾ ਦੇ ਲੋਕ ਕਹਿ ਰਹੇ ਆ 2.5 ਸਾਲ ਹੀ ਹੋਏ ਆ।
ਨਹੀਂ ਨਹੀਂ, ਜ਼ਿਆਦਾ ਹੀ ਹੋ ਗਿਆ।
ਜ਼ਿਆਦਾ ਹੋ ਗਿਆ ਨਾ? ਠੀਕ ਹੈ, ਧੰਨਵਾਦ। ਔਰ ਇਹ ਤਸਵੀਰਾਂ ਲਗਭਗ ਅਸੀਂ ਪੂਰੀਆਂ ਹਰ ਸੜਕ ਦੀਆਂ ਵਿਖਾਵਾਂਗੇ, ਹਰ ਰੋਡ ਦੀਆਂ ਵਿਖਾਵਾਂਗੇ। ਕੋਈ ਇਹੋ ਜਿਹਾ ਰੋਡ ਜਿਹੜਾ ਉਹ ਨਹੀਂ ਰਹਿਣ ਦਿਆਂਗੇ ਜਿਸ ਨੂੰ ਨਹੀਂ ਪੁੱਛਾਂਗੇ। ਹਰ ਬੰਦਾ ਆਵਾਜਾਈ ਵਾਲੇ ਨੂੰ ਪੂਰੇ ਸਵਾਲ ਪੁੱਛਾਂਗੇ, ਗੱਲਬਾਤ ਕਰਾਂਗੇ। ਇੱਕ ਆਟੋ ਵਾਲਾ ਭਰਾ ਆ ਰਿਹਾ, ਹੁਣ ਇਹਦੇ ਨਾਲ ਗੱਲ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੜਕ ਦੇ ਹਾਲਾਤ ਕਿਦਾਂ ਦੇ ਆ?
ਸੜਕ ਦੇ ਹਾਲਾਤ ਤੁਸੀਂ ਦੇਖੇ ਕਰਦੇ ਕਿੰਨੇ ਮਾੜੇ ਨੇ।
ਮਾੜੇ ਆ? ਟੁੱਟੀ ਹੈ?
ਮਾੜੇ ਆ, ਟੁੱਟੀ ਹੈ।
ਠੀਕ ਹੈ, ਧੰਨਵਾਦ। ਦੱਸ ਦਈਏ ਕਿ ਹਰ ਸ਼ਖਸ ਜਿਹੜਾ ਵਾ ਉਹ ਇਹੀ ਬੋਲ ਰਿਹਾ ਕਿ ਟੁੱਟੀ। ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੜਕ ਦੇ ਕੀ ਹਾਲਾਤ ਹੈ?
ਬਹੁਤ ਮਾੜੇ ਆ ਜੀ।
ਕਿੰਨੇ ਕੁ ਸਾਲ ਹੋ ਗਏ?
ਇਹ ਕਾਂਗਰਸ ਦੇ ਟਾਈਮ ਤੇ ਹੀ ਬਣੀ ਸੀ, ਦੁਬਾਰਾ ਤਾਂ ਨਹੀਂ ਬਣੀ।
ਕਾਂਗਰਸ ਦਾ ਟਾਈਮ ਕਦੋਂ ਸੀ? 2 ਸਾਲ ਪਹਿਲਾਂ, 3 ਸਾਲ ਪਹਿਲਾਂ?
ਇਹ ਬਣੀ ਇਹ ਹੋ ਗਏ 7-8 ਸਾਲ, ਇਹ ਤੋਂ 7-8 ਸਾਲ ਹੋ ਗਿਆ ਬਣੇ ਦੀ।
ਬਣੀ ਕਦੋਂ ਸੀ? ਹੁਣ ਟੁੱਟੀ ਨੂੰ ਕਿੰਨੇ ਕੁ ਸਾਲ ਹੋਏ? 2 ਹੀ ਹੋਏ ਆ ਕਿ 2.5 ਕਿ 5?
ਵੱਧ ਹੋ ਗਿਆ, 5 ਸਾਲ ਤੇ ਹੋ ਗਿਆ ਟੁੱਟ ਗਈ ਦੀ।
ਵੱਧ ਹੋ ਗਏ ਆ। ਤੁਹਾਡੇ ਬੰਦੇ ਕਹਿੰਦੇ ਆ 2.5 ਸਾਲ ਹੋਇਆ,
ਹਾਂ, ਨਹੀਂ, ਢਾਈ ਨਹੀਂ, 3-4 ਸਾਲ ਹੋ ਗਿਆ ਟੁੱਟੇ ਦੇ।
ਜ਼ਿਆਦਾ ਹੋ ਗਿਆ।
ਹਾਂ, ਮਾੜੇ ਹਾਲਾਤ ਆ।
ਹਾਲਾਤ ਮਾੜੇ ਆ। ਆ ਫੇਰ ਅਸੀਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਦੀਨਾਨਗਰ ਤੋਂ ਜਦੋਂ ਤੁਸੀਂ ਬਾਰਡਰ ਏਰੀਏ ਨੂੰ ਜਾਂਦੇ ਹੋ, ਬਹਿਰਾਮਪੁਰ ਨੂੰ ਜਾਂਦੇ ਹੋ ਔਰ ਬਾਹਮਣੀ ਨੂੰ ਜਾਂਦੇ ਹੋ, ਤਾਂ ਆਹ ਵਾਲਾ ਰੋਡ ਦੱਸਦਾ ਹੀ ਹੈ ਕਿ ਉਸ ਵੇਲੇ ਇਸ ਪਿੰਡ ਨੂੰ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਉਲੀਕਿਆ ਗਿਆ ਸੀਗਾ ਔਰ ਪ੍ਰਧਾਨ ਮੰਤਰੀ ਦੀ ਕਹਿੰਦੇ ਜੀ ਗੋਦ ਵਿੱਚ ਆ ਗਿਆ ਪਿੰਡ ਏ, ਤੇ ਪ੍ਰਧਾਨ ਮੰਤਰੀ ਦੀ ਗੋਦ ਦਾ ਪਿੰਡ ਹੈ। ਔਰ ਦੱਸ ਦਈਏ ਕਿ ਇਹ ਸੜਕ ਉਸ ਪਿੰਡ ਵਿੱਚ ਜਾ ਰਹੀ ਹੈ ਜੋ ਪ੍ਰਧਾਨ ਮੰਤਰੀ ਦੀ ਯੋਜਨਾ ਅਧੀਨ ਆਉਣ ਵਾਲੇ ਪਿੰਡਾਂ ਦੇ ਵਿੱਚੋਂ ਦੋ ਪਿੰਡ ਜ਼ਿਲ੍ਹਾ ਗੁਰਦਾਸਪੁਰ ਦੇ ਆਏ ਸੀ, ਜਿਹਨਾਂ ਵਿੱਚੋਂ ਇੱਕ ਪਿੰਡ ਦੋਦਵਾ ਆਇਆ ਸੀ। ਔਰ ਦੱਸ ਦਈਏ ਕਿ ਇਹ ਉਹ ਦੋਦਵਾ ਪਿੰਡ ਦੇ ਲੋਕ ਹੈ ਜੋ ਅੱਜ ਲਗਾਤਾਰ ਆਵਾਜ਼ ਦੇ ਰਹੇ ਆ ਕਿ ਸਾਡਾ ਹਾਲਾਤ ਵੇਖਿਆ ਜਾਵੇ, ਸਾਡੀ ਸੜਕ ਜਿਹੜੀ ਆ ਉਹ ਵੇਖੀ ਜਾਵੇ, ਸਾਡੇ ਰਾਹ ਵੇਖੇ ਜਾਣ। ਤੇ ਲੇਕਿਨ ਗੋਦੀ ਲੈਣ ਦਾ ਕੀ ਫਾਇਦਾ ਕਿ ਤੁਸੀਂ ਸਿਰਫ ਭੋਗਾਂ ਤੇ ਤੇ ਵਿਆਹਾਂ ਤੇ ਪਹੁੰਚਣਾ। ਜੇ ਗੱਲ ਕਰੀਏ ਤਾਂ ਇੱਥੇ ਲੋਕਾਂ ਦੀ ਪਰੇਸ਼ਾਨੀ।
ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ ਔਰ ਬਹੁਤ ਸਾਰੇ ਲੋਕ ਇੱਥੋਂ ਪਰੇਸ਼ਾਨ ਹੋ ਕੇ ਜਾ ਰਹੇ ਆ, ਕਿਸੇ ਦਾ ਸਾਧਨ ਬਿਲਕੁਲ ਸਹੀ ਸਲਾਮਤ ਨਹੀਂ ਪਹੁੰਚਦਾ। ਔਰ ਬਹੁਤ ਸਾਰੇ ਸਕੂਲਾਂ ਦੇ ਬੱਚੇ ਜਦੋਂ ਆਉਂਦੇ ਆ, ਜਦੋਂ ਸਕੂਲ ਚਾਲੂ ਹੋ ਜਾਂਦੇ ਆ, ਤਾਂ ਫਿਰ ਹਰ ਇੱਕ ਨੂੰ ਇੱਕ ਮੁਸੀਬਤ ਹੋ ਜਾਂਦੀ ਆ ਕਿ ਬੱਸਾਂ ਵਾਲੇ ਵੀ ਪਰੇਸ਼ਾਨ ਨੇ। ਔਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਜ਼ਿਲ੍ਹਾ ਗੁਰਦਾਸਪੁਰ ਔਰ ਦੀਨਾਨਗਰ ਹਲਕੇ ਦੀਆਂ ਵਿਖਾਉਂਦੇ ਰਹਿੰਦੇ ਆ ਕਿ ਦੀਨਾਨਗਰ ਹਲਕੇ ਦਾ ਵਿਕਾਸ ਕਿੰਨਾ ਹੋਇਆ। ਔਰ ਦੀਨਾਨਗਰ ਹਲਕੇ ਦੇ ਵਿੱਚ ਵਿਕਾਸ ਦੀ ਗੱਲ ਕਰ ਦਈਏ ਤਾਂ ਇਹ ਵਿਕਾਸ ਤੁਹਾਡੇ ਸਾਹਮਣੇ ਆ ਕਿ ਕਿੰਨਾ ਕੁ ਵਿਕਾਸ ਹੋਇਆ ਦੀਨਾਨਗਰ ਹਲਕੇ ਦਾ ਔਰ ਦੀਨਾਨਗਰ ਹਲਕੇ ਦੀਆਂ ਸੜਕਾਂ ਦੇ ਕੀ ਹਾਲਾਤ ਹੈ। ਲਗਾਤਾਰ ਤਸਵੀਰਾਂ ਤੁਹਾਨੂੰ ਫਿਲਹਾਲ ਦੋਦਵਾ ਪਿੰਡ ਦੀ ਤਸਵੀਰਾਂ ਨੇ ਔਰ ਦੀਨਾਨਗਰ ਤੋਂ ਬਹਿਰਾਮਪੁਰ ਔਰ ਦੋਦਵਾ ਔਰ ਗਾਲੜੀ ਤਾਂ ਬਾਹਮਣੀ ਤੇ ਬਾਰਡਰ ਏਰੀਏ ਨੂੰ ਜਾਣ ਵਾਲੇ ਪਿੰਡ ਦੀਆਂ ਤਸਵੀਰਾਂ ਨੇ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਸਰਕਾਰਾਂ ਬਦਲਾਅ ਵਾਲੀਆਂ ਤੇ 17 ਸਾਲਾਂ ਵਾਲੀਆਂ ਕੁਝ ਤੁਹਾਡੀਆਂ ਸੜਕਾਂ ਬਾਰੇ ਵਿਚਾਰ ਕਰਦੀਆਂ ਜਾਂ ਨਹੀਂ ਕਰਦੀਆਂ, ਇਸ ਬਾਰੇ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।